ਵੀਡੀਓ ਵਿੱਚ ਅੱਜ ਗੱਲ ਕਰਾਂਗੇ Qatar ਦੇ license ਦੀ। ਇੱਕ ਮੇਰਾ ਵੀਰ ਆ ਦਿੱਲੀ ਤੋਂ, ਮਿਸਟਰ ਸ਼ਾਮ, ਉਹਨਾਂ ਨੇ ਕੁਝ ਦਿਨ ਪਹਿਲਾਂ ਵੀਡੀਓ ਉੱਤੇ ਕਮੈਂਟ ਕੀਤਾ ਸੀ ਕਿ Qatar ਦਾ license UAE ਦੀ ਕਿਸੇ ਸਟੇਟ ਵਿੱਚ ਕਨਵਰਟ ਕੀਤਾ ਜਾ ਸਕਦਾ, ਤਾਂ ਮੇਰਾ ਜਵਾਬ ਆ ਨਾ। UAE ਦੇ ਵਿੱਚ ਇੱਕ ਸਟੇਟ ਅਬੂ ਧਾਬੀ ਆ, ਜੋ ਤੁਹਾਨੂੰ ਗੋਲਡਨ ਚਾਂਸ ਦਿੰਦੀ ਆ। Qatar ਦਾ license ਦੇਖ ਕੇ ਤੁਸੀਂ ਉੱਥੇ 800 ਰੁਪਏ ਵਿੱਚ license ਬਣਾ ਸਕਦੇ ਹੋ। 350 ਰੁਪਏ ਤੁਹਾਨੂੰ ਸਕੂਲ ਵਿੱਚ ਫਾਈਲ ਓਪਨ ਕਰਨ ਲੱਗੇ, ਜਿਸ ਦਿਨ ਟਰਾਈ ਆ 100 ਰੁਪਈਆ ਉਸ ਦਿਨ। ਜਿਸ ਦਿਨ ਤੁਸੀਂ ਟਰਾਈ ਕਲੀਅਰ ਕਰ ਲੈਂਦੇ ਹੋ, 350 ਰੁਪਏ ਦੇ ਕੇ ਟੋਟਲ 800 ਰੁਪਏ ਦੇ ਵਿੱਚ ਤੁਸੀਂ UAE ਦਾ license ਲੈ ਸਕਦੇ ਹੋ Qatar ਦਾ license ਦਿਖਾ ਕੇ। ਜੇ ਇਸ ਤਰ੍ਹਾਂ ਨਹੀਂ, UAE ਵਿੱਚ ਡਰਾਈਵਿੰਗ ਕਰਨ ਦੇ ਚਾਹਵਾਨ ਆ, ਤਾਂ ਤੁਸੀਂ ਕੋਈ ਨਾ ਕੋਈ ਸਕਿੱਲ ਸਿੱਖੋ। ਜੇ ਸਕਿੱਲ ਨਹੀਂ ਸਿੱਖਣੀ, ਗ੍ਰੈਜੂਏਸ਼ਨ ਤੁਸੀਂ ਕੰਪਲੀਟ ਕੀਤੀ ਆ, ਤਾਂ ਸਿਕਿਉਰਿਟੀ ਦੀ ਜੌਬ ਤੇ ਵੀ UAE ਵਿੱਚ ਆ ਸਕਦੇ ਹੋ। ਜੋ ਅਦਾਰੇ UAE ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕਰਦੇ ਆ, ਉਹਨਾਂ ਦੀਆਂ ਵੈਕੈਂਸੀਆਂ ਪੰਜਾਬ ਵਿੱਚ ਏਜੰਟਾਂ ਕੋਲ ਜਾਂਦੀਆਂ ਰਹਿੰਦੀਆਂ ਆ, ਜੋ ਲੱਖ ਤੋਂ 1.5 ਲੱਖ ਰੁਪਇਆ ਲੈ ਕੇ ਤੁਹਾਨੂੰ UAE ਜੇ ਏਜੰਸੀਆਂ ਕੋਲ ਪ੍ਰੋਵਾਈਡ ਕਰਵਾ ਦਿੰਦੇ ਆ। ਉਸ ਤੋਂ ਬਾਅਦ ਤੁਸੀਂ 4-5 ਮਹੀਨਿਆਂ ਵਿੱਚ ਆਪਣੇ ਪੈਸੇ ਪੂਰੇ ਕਰ ਲਓਗੇ, ਜੋ ਪੈਸੇ ਏਜੰਟ ਨੂੰ ਦੇ ਕੇ ਆਏ ਆ। ਬਾਅਦ ਚ ਤੁਸੀਂ license ਬਣਾ ਸਕਦੇ ਹੋ ਮਿਹਨਤ ਕਰਕੇ। 1 ਸਾਲ ਤੋਂ ਬਾਅਦ ਤੁਸੀਂ ਸਿਕਿਉਰਿਟੀ ਦੀ ਪੋਸਟ ਤੋਂ ਰਿਜ਼ਾਈਨ ਦੇ ਸਕਦੇ ਆ, ਜੇ ਤੁਹਾਨੂੰ ਕੋਈ ਚੰਗੀ ਟਰਾਂਸਪੋਰਟ, ਚੰਗੀ ਕੰਪਨੀ ਮਿਲ ਰਹੀ ਆ license ਬਣਾਉਣ ਤੋਂ ਬਾਅਦ। ਜੇ ਇਹ ਵੀ ਨਹੀਂ ਕਰਨਾ ਤਾਂ ਕੋਈ ਨਾ ਕੋਈ ਸਕਿੱਲ ਸਿੱਖ ਕੇ ਆਓ, ਪਰ ਜਿੱਥੇ ਵੀ ਆਉਣਾ ਆ ਪੂਰਾ ਪੁੱਛ ਪੜਤਾਲ ਕਰਕੇ ਆਓ। ਅੱਜ ਕੱਲ੍ਹ ਫਰਾਡ ਬਹੁਤ ਜ਼ਿਆਦੇ ਹੋ ਰਹੇ ਆ। ਇੱਕ ਵੀਰ ਮੇਰਾ Qatar ਦਾ license ਵਾਲਾ, ਜਿਸ ਕੰਪਨੀ ਵਿੱਚ ਮੈਂ ਜੌਬ ਕਰਦਾ, ਇਸ ਕੰਪਨੀ ਦੀਆਂ ਵੈਕੈਂਸੀਆਂ ਜਲੰਧਰ ਏਜੰਟ ਕੋਲ ਗਈਆਂ, ਉਹ ਉਹਨਾਂ ਦੇ ਥਰੂ ਆਇਆ। ਜਿਸ ਦਿਨ UAE ਦੇ ਵਿੱਚ ਉਸ ਵੀਰ ਨੇ ਪੈਰ ਰੱਖਿਆ, ਜੋ ਕੰਪਨੀ ਨਾਲ ਉਹਦਾ ਐਗਰੀਮੈਂਟ ਹੋਇਆ ਸੀ, ਉਸ ਮੁਤਾਬਕ ਉਹਨੂੰ ਸੈਲਰੀ ਉਹਦੀ ਸਟਾਰਟ ਹੋ ਗਈ। 15 ਦਿਨਾਂ ਬਾਅਦ ID ਆ ਗਈ, ਐਮੀਰੇਟਸ ID ਜਿਹੜੀ ਹੁੰਦੀ ਆ। ਉਸ ਤੋਂ ਬਾਅਦ ਜਿਸ ਦਿਨ ਸਕੂਲ ਵਿੱਚ ਕੰਪਨੀ ਨੇ ਐਡਮਿਸ਼ਨ ਕਰਾਇਆ, 1 ਮਹੀਨਾ 25 ਦਿਨਾਂ ਵਿੱਚ ਉਸ ਵੀਰ ਨੇ ਮਿਹਨਤ ਕਰਕੇ license ਪ੍ਰਾਪਤ ਕਰ ਲਿਆ। ਇਸ ਤਰ੍ਹਾਂ ਤੁਸੀਂ ਵੀ ਠੇਕਾ ਨਾ ਕਰਕੇ ਆਓ ਕਿਸੇ ਨਾਲ, ਆਪਣੀ ਮਿਹਨਤ ਕਰਕੇ ਆਓ, ਆਪਣੇ ਆਪ ਦੇ ਉੱਤੇ ਕੌਨਫੀਡੈਂਸ ਰੱਖ ਕੇ ਆਓ। ਹਮੇਸ਼ਾ ਆਪਣੇ ਆਪ ਵਾਸਤੇ ਪੋਜ਼ਿਟਿਵ ਥਾਟ ਲਿਆਓ। ਜੇ ਪੋਜ਼ਿਟਿਵ ਥਾਟ ਲਿਆਓਗੇ, ਆਪਣੇ ਵਾਸਤੇ ਸੋਚੋਗੇ, ਤਾਂ ਤੁਸੀਂ ਪੋਜ਼ਿਟਿਵ ਹੀ ਕੰਮ ਕਰੋਗੇ। ਬਾਕੀ ਵੀਰ ਭਰਾ ਜਿੱਥੇ ਵੀ ਮੇਰੀ ਵੀਡੀਓ ਦੇਖ ਰਹੇ ਆ, ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ, ਆਬਾਦ ਰੱਖੇ। ਤੁਹਾਡੇ ਵੱਲੋਂ ਭੇਜੇ ਹੋਏ ਕਮੈਂਟ ਰੀਡ ਕਰਨ ਲੱਗੇ ਕੁਝ ਟਾਈਮ ਲੱਗ ਜਾਂਦਾ ਆ।